ਕੋਈ ਗੱਲ ਨਹੀਂ ਆਂਟੀ ਜੀ, ਜੇ ਤੁਹਾਨੂੰ ਲੋੜ ਹੈ ਨਾ, ਲੈ ਜਾਓ ਆਹ ਮੰਜਾ।
ਫੇਰ ਲਾਈ ਸੀ ਨਾ ਤੇਰੀ ਸੱਸ ਨੂੰ ਝਾੜ ਮੈਂ ਕਿ ਸਾਡੇ ਇਹ ਰਿਵਾਜ ਨਹੀਂ ਚੱਲਦਾ। ਉਹਨੂੰ ਕੀ ਪਤਾ ਇਹ ਰਿਵਾਜ ਤਾਂ ਮੈਂ ਹੀ ਸ਼ੁਰੂ ਕੀਤੇ ਆ।
ਮੈਂ ਤੈਨੂੰ ਘਰ ਲੈ ਕੇ ਜਾਣ ਵਾਸਤੇ ਆਇਆ ਤੇ ਚੱਲ। ਨਾਲੇ ਮੰਮੀ ਨੂੰ ਥੋੜਾ ਜਿਹਾ ਕਿਹਾ ਕਰੋ, ਜੇ ਇੱਥੇ ਚਾਰ ਚਾਰ ਦਿਨ ਰਹਿਣਾ ਨਾ ਤੇ ਬੱਚੇ ਨਾਲ ਲਿਆਇਆ ਕਰੇ। ਉਹ ਸਾਰਾ ਦਿਨ ਮੰਮੀ ਮੰਮੀ ਕਰਦੇ ਰਹਿੰਦੇ ਆ ਤੇ ਤੂੰ ਇੱਥੇ ਬੈਠੀ ਆ।
ਹਾਏ ਰੱਬਾ, ਐਡਾ ਵੱਡਾ ਇਲਜ਼ਾਮ ਸੁਣਨ ਤੋਂ ਪਹਿਲਾਂ ਮੈਂ ਮਰ ਕਿਉਂ ਨਹੀਂ ਗਈ? ਮੈਂ ਮਰ ਕਿਉਂ ਨਹੀਂ ਗਈ?
ਮੰਮੀ, ਬਸ ਕਰੋ, ਮੰਮੀ, ਬਸ ਵੀ ਕਰੋ ਹੁਣ।
ਦੀਦੀ, ਇਸ ਟਾਈਮ ਨਾ ਮੇਰਾ ਵਕਤ ਬੜਾ ਹੀ ਖਰਾਬ ਚੱਲਦਾ ਪਿਆ ਤੇ ਮੈਨੂੰ ਨਾ ਤਾਨੇ ਜਿਹੇ ਸੁਣਨ ਦੀ ਆਦਤ ਪੈ ਗਈ ਹੈ, ਤੇ ਜੋ ਕੁਝ ਤੁਸੀਂ ਬੋਲਿਆ ਨਾ, ਮੈਂ ਚੁੱਪ ਕਰਕੇ ਸੁਣ ਲਿਆ। ਦੱਸੋ, ਇਹਦੇ 'ਚ ਮੇਰੀ ਗਲਤੀ ਕੀ ਹੈ?
ਇੱਕ ਮਿੰਟ, ਪਿੱਛੇ ਨਾ ਜਾ, ਇੱਧਰ ਆ ਕੇ ਨਾ ਤਲਾਸ਼ੀ ਕਰਵਾ ਮੈਨੂੰ।
ਹਾਂਜੀ ਦਾਦੀ, ਮੈਂ ਨਾ ਆਉਣ ਲੱਗੀ ਸੀ ਦੋ ਦਿਨ ਵਾਸਤੇ। ਹਾਂਜੀ, ਬਸ ਵੈਸੇ ਹੀ ਦਾਦੀ, ਮਨ ਜਿਹਾ ਨਹੀਂ ਸੀ ਲੱਗ ਰਿਹਾ। ਦੋ ਕੁ ਸੂਟ ਪਾਏ ਆ ਲਿਫਾਫੇ 'ਚ ਤੇ ਬਸ ਮੈਂ ਆ ਗਈ।
ਹਾਂ ਬਈ ਸੰਦੀਪ ਕੌਰ, ਦਾਦੀ ਕੋ ਜਾਣ ਦੀ ਕੱਲੀ ਨੇ ਪਲੈਨਿੰਗ ਬਣਾ ਲਈ, ਮੈਨੂੰ ਨਹੀਂ ਪੁੱਛਣਾ ਸੀ?
ਨਾ ਕੀ ਗੱਲ, ਤੁਸੀਂ ਮੇਰੇ ਤੋਂ ਅੱਜ ਤੱਕ ਕੁਝ ਪੁੱਛ ਕੇ ਕੀਤਾ ਜਿਹੜਾ ਮੈਂ ਤੁਹਾਨੂੰ ਪੁੱਛ ਕੇ ਕਰਾਂ?
ਐਵੇਂ ਨਾ ਨਿੱਕੀਆਂ ਨਿੱਕੀਆਂ ਗੱਲਾਂ ਦਾ ਗੁੱਸਾ ਨਹੀਂ ਕਰੀਦਾ ਹੁੰਦਾ। ਦੋ ਦਿਨ ਹੋ ਗਏ, ਤੂੰ ਮੈਨੂੰ ਚੱਜ ਨਾਲ ਬੁਲਾਉਂਦੀ ਨਹੀਂ ਪਈ।
ਪੰਜ ਲੱਖ ਤੁਸੀਂ ਮੇਰੀ ਭੈਣ ਨੂੰ ਦਿੱਤਾ ਤੇ ਦੋ ਸਾਲ ਹੋ ਗਏ ਤੁਹਾਨੂੰ ਮੈਨੂੰ ਝੂਠ ਬੋਲਦਿਆਂ ਨੂੰ ਵੀ ਮੈਂ ਆਪਣੇ ਦੋਸਤ ਤੋਂ ਲੈ ਕੇ ਦਿੱਤਾ। ਮੈਨੂੰ ਤਾਂ ਹੁਣ ਪਤਾ ਲੱਗਾ ਵੀ ਪੰਜ ਲੱਖ ਤੁਸੀਂ ਆਪਣੀ ਮਾਂ ਤੋਂ ਲੈ ਕੇ ਦਿੱਤਾ।
ਚਾਹੇ ਮੇਰੀ ਮਾਂ ਨੇ ਪੈਸੇ ਦਿੱਤੇ, ਚਾਹੇ ਅਸੀਂ ਬਾਹਰੋਂ ਲੈ ਕੇ ਦਿੱਤੇ, ਪਰ ਤੇਰੀ ਭੈਣ ਨੂੰ ਤਾਂ ਪੈਸੇ ਦਿੱਤੇ ਆ ਨਾ, ਉਹਦਾ ਤਾਂ ਔਖੇ ਟਾਈਮ 'ਚ ਕੰਮ ਸਾਰਿਆ ਹੈ ਨਾ। ਉਹ ਅਹਿਸਾਨ ਨਹੀਂ ਮੰਨਦੀ ਜਿਹੜਾ ਅਸੀਂ ਨਾਲ ਖੜੇ ਆ, ਵਿਹਲੀ ਐਵੇਂ ਆਕੜੀ ਜਾਂਦੀ ਆ। ਚਲ ਉੱਠ, ਡਾਕਟਰ ਦੇ ਜਾਣਾ ਚੈੱਕਅਪ ਕਰਾਉਣ, ਦੋ ਫੋਨ ਆ ਗਏ ਡਾਕਟਰ ਦੇ।
ਮੈਂ ਚੱਲੀ ਦਾਦੀ ਕੋਲ, ਮੇਰਾ ਇੱਥੇ ਦਿਲ ਜਿਹਾ ਨਹੀਂ ਲੱਗਦਾ ਪਿਆ, ਦਾਦੀ ਆਪੇ ਚੈੱਕਅਪ ਕਰਾ ਲੂਗੀ।
ਮੰਮੀ, ਇੱਧਰ ਆਇਓ ਜਰਾ। ਯਾਰ, ਤੇਰਾ ਗੁੱਸਾ ਮੇਰੇ ਨਾਲ ਆ, ਮੇਰੇ ਨਾਲ ਰੱਖ ਨਾ, ਜਵਾਕ ਨੂੰ ਕੱਲੇ ਵਿੱਚ ਲੈ ਕੇ ਆਉਣੀ ਆ। ਦੇਖ, ਆਪਣਾ ਇੱਕੋ ਹੀ ਹਸਪੀਟਲ ਅੱਲਾ ਚੱਲਦਾ ਪਿਆ ਨਾ, ਆਪਾਂ ਉੱਥੇ ਹੀ ਜਾਣਾ, ਤੇਰੀ ਦਾਦੀ ਕਿਤੇ ਹੋਰ ਲੈ ਕੇ ਚੱਲ ਜਾਊਗੀ। ਦੇਖ ਸੰਦੀਪ, ਇੱਥੇ ਰਹਿਣਾ ਤੇ ਇੱਥੋਂ ਜਾਣਾ ਸਾਰਾ ਕੁਝ ਮੇਰੀ ਮਰਜ਼ੀ ਨਾਲ ਹੋਣਾ, ਐਦਾਂ ਕੁਝ ਨਹੀਂ ਹੋਣਾ। ਮੰਮੀ, ਸਮਝਾ ਲੈ ਇਹਨੂੰ, ਇਹ ਅੱਜ ਓਵਰ ਚੱਲਦੀ ਪਈ ਆ।
ਗੱਲਾਂ ਲੁਕਾ ਕੇ ਤੁਸੀਂ ਰੱਖੋ ਤੇ ਓਵਰ ਮੈਂ ਚੱਲਦੀ ਪਈ ਆ।
ਹੋਇਆ ਕੀ ਆ, ਗੱਲ ਦੱਸ ਮੈਨੂੰ।
ਮੰਮੀ, ਜਦੋਂ ਤੁਹਾਨੂੰ ਪਤਾ ਸੀ ਵੀ ਜੈਸਮੀਨ ਨੂੰ ਪੈਸੇ ਤੁਸੀਂ ਦਿੱਤੇ ਆ, ਫਿਰ ਤੁਹਾਨੂੰ ਕੀ ਲੋੜ ਪਈ ਸੀ ਸਾਨੂੰ ਉਧਰ ਭੇਜਣ ਦੀ? ਮੈਨੂੰ ਪਤਾ ਕਿੰਨੀ ਸ਼ਰਮ ਆਂਦੀ ਪਈ ਆ ਕਿ ਕਿਹੜੇ ਹਾਲਾਤਾਂ 'ਚ ਮੇਰੀ ਭੈਣ ਬੈਠੀ ਆ ਤੇ ਮੈਂ ਫਿਰ ਵੀ ਉਹਨੂੰ ਪੈਸੇ ਕਹਿ ਕੇ ਆਈ ਆ।
ਉੱਪਰੋਂ ਆ ਤੁਹਾਡਾ ਲਾਡਲਾ, ਦੋ ਸਾਲ ਹੋ ਗਏ ਮੈਂ ਤੋਂ ਗੱਲ ਲੁਕਾ ਕੇ ਰੱਖੀ ਨੂੰ, ਮੈਨੂੰ ਦੁੱਖ ਨਹੀਂ ਲੱਗੂਗਾ?
ਅਸੀਂ ਤੇ ਤੋਂ ਪੈਸੇ ਵੀ ਨਾ ਮੰਗੀਏ ਤੇ ਗੱਲਾਂ ਵੀ ਨਾ ਲੁਕਾਈਏ। ਤੂੰ ਜ਼ਿਆਦਾ ਤਾਂ ਨਹੀਂ ਆਪਣੇ ਘਰ ਨੂੰ ਸਿਆਣੀ ਬਣਦੀ ਪਈਗੀ?
ਮੰਮੀ, ਇਹ ਦੋ ਸੂਟ ਪਾ ਕੇ ਲਿਫਾਫੇ 'ਚ ਆਪਣੀ ਦਾਦੀ ਘਰੇ ਚੱਲੀ ਆ। ਆਹ ਹਾਲਤ ਦੇ ਵਿੱਚ ਦਾਦੀ ਘਰੇ ਜਾਣਾ ਬਣਦਾ?
ਕੋਈ ਨਾ, ਥੋੜਾ ਟਾਈਮ ਆਪਾਂ ਲੰਘਾਤਾ ਨਾ, ਥੋੜਾ ਟਾਈਮ ਇਹਦੀ ਦਾਦੀ ਲੰਘਾਵੇ ਦਾ।
ਮੰਮੀ, ਦਾਦੀ ਇਹਦੀ ਬੁੱਢੀ ਆ, ਤੁਰਿਆ ਉਤੋਂ ਜਾਂਦਾ ਨਹੀਂ, ਇਹਨੂੰ ਕਿੱਥੇ ਲੈ ਕੇ ਫਿਰੂਗੀ? ਐਂ ਕੂਰੀਆਂ ਜੀ ਨਾ ਬਟ ਮੈਨੂੰ ਇੱਥੋਂ ਬਾਹਰ ਜਾਣਾ ਤੇ ਇੱਥੇ ਰਹਿਣਾ ਮੇਰੇ ਹਿਸਾਬ ਨਾਲ ਚੱਲਣਾ ਪੈਣਾ।
ਕੋਈ ਨਾ, ਜ਼ਿਆਦਾ ਹੀ ਮਾਣ ਕਰਦੀ ਪਈ ਨਾ ਆਪਣੀ ਦਾਦੀ ਤੇ ਇਹ। ਜਾ ਚਲੀ ਜਾ ਆਪਣੀ ਦਾਦੀ ਘਰ, ਦੇਖ ਲਾਂਗੇ ਕਿੰਨਾ ਕੁ ਚਿਰ ਤੈਨੂੰ ਰੱਖਦੀ ਆ ਉਹ।
ਮਸਾਂ ਤਿੰਨ ਜਾਂ ਚਾਰ ਸਾਲ ਦੀ ਸੀ ਮੈਂ ਜਦੋਂ ਸਾਡੇ ਮਾਪਿਓ ਚਲੇ ਗਏ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਦਾਦੀ ਨੇ ਹੀ ਪਾਲਿਆ ਨਾ ਸਾਨੂੰ।
ਉਦੋਂ ਸਮਾਂ ਹੋਰ ਸੀ, ਹੁਣ ਸਮਾਂ ਹੋਰ ਆ।
ਸਮਾਂ ਜਿੱਦਾਂ ਦਾ ਮਰਜ਼ੀ ਹੋਵੇ, ਪਰ ਰਿਸ਼ਤੇ ਤੇ ਰਿਸ਼ਤਿਆਂ 'ਚ ਪਿਆਰ ਹਰ ਵੇਲੇ ਉਹੀ ਹੁੰਦਾ।
ਗੱਲ ਕੌੜੀ ਆ ਪਰ ਤੇਰੇ ਚੁੱਭੂਗੀ। ਤੁਹਾਡੇ ਨਾ ਟੱਬਰ ਦਾ ਜਿੰਨਾ ਮਰਜ਼ੀ ਭਲਾ ਕਰ ਲਓ, ਪਰ ਉਹ ਮੁੱਲ ਕੋਈ ਨਹੀਂ ਪਾ ਸਕਦੇ। ਉਹ ਪੰਜ ਲੱਖ ਰੁਪਈਆ ਦਿੱਤਾ, ਪੰਜਾਹ ਹਜ਼ਾਰ ਨਹੀਂ। ਤੈਨੂੰ ਸਾਡਾ ਸਾਥ ਦੇਣ ਦੀ ਬਜਾਏ ਆਪਣੀ ਦਾਦੀ ਦੀ ਯਾਦ ਆਈ ਜਾਂਦੀ ਆ। ਸਮਾਂ ਕਿ ਤੂੰ ਆਪਣੀ ਹੈ ਨਾ ਭੈਣ ਨੂੰ ਰੋਬ ਨਾਲ ਫੋਨ ਕਰਕੇ ਕਹਿ ਕਿ ਪੈਸੇ ਦੇ, ਸਾਡਾ ਘਰ ਖਰਾਬ ਹੁੰਦਾ ਪਿਆ। ਮੰਮੀ, ਮੈਨੂੰ ਲੱਗਦਾ ਨਾ ਇਹਦੀ ਭੈਣ ਕਿਰਾਏ ਤੇ ਰਹਿਣ ਦੇ ਡਰਾਮੇ ਕਰਦੀ ਪਈ ਆ, ਉਹ ਬਾਬਾ ਕੁਛ ਦੱਬੀ ਫਿਰਦੀ ਆ। ਦੇਖ ਸੰਦੀਪ, ਮੈਂ ਇੱਕ ਹਫ਼ਤੇ ਦਾ ਟਾਈਮ ਦਿੱਤਾ, ਪੰਜ ਲੱਖ ਨਹੀਂ ਹੈ ਨਾ, ਪੰਜਾਹ ਹਜ਼ਾਰ ਤਾਂ ਉਹਨਾਂ ਨੂੰ ਕਹਾ ਮੇਰੇ ਹੱਥ 'ਤੇ ਰੱਖੋ। ਜੇ ਮੈਨੂੰ ਇੱਕ ਹਫ਼ਤੇ ਦੇ ਵਿੱਚ ਨਾ ਕੁਛ ਨਾ ਆਇਆ, ਫਿਰ ਨਾ ਮੈਂ ਜੈਸਮੀਨ ਦੇ ਦਿਓਰ ਤੇ ਕੇਸ ਕਰੂੰਗਾ।
ਤੈਨੂੰ ਕੀ ਲੱਗਦਾ ਕਿ ਅਸੀਂ ਪੈਸਾ ਦੇਣਾ ਹੀ ਜਾਣਦੇ ਹਾਂ? ਪੈਸਾ ਅਸੀਂ ਲੈਣਾ ਵੀ ਜਾਣਦੇ ਹਾਂ।
ਪਿਛਲੇ ਇੱਕ ਮਹੀਨੇ ਤੋਂ ਦਿਨ ਰਾਤ ਇੱਕੋ ਹੀ ਗੱਲ ਚੱਲਦੀ, ਪੈਸਾ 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 ਪੈਸਾ, ਬਸ ਪੈਸੇ ਦੀ ਹੀ ਗੱਲ ਚੱਲਦੀ ਹੈ। ਇਸ ਕਰਕੇ ਮੈਂ ਕਹਿ ਰਹੀ ਹਾਂ ਵੀ ਮੇਰਾ ਇੱਥੇ ਹੁਣ ਮਨ ਨਹੀਂ ਲੱਗ ਰਿਹਾ, ਮੈਂ ਆਪਣੀ ਦਾਦੀ ਘਰੇ ਜਾਣਾ।
ਕਿਹਨੂੰ ਪੁੱਛ ਕੇ ਜਾ ਰਹੀ ਆ? ਮੰਮੀ ਨੇ ਪਰਮਿਸ਼ਨ ਦਿੱਤੀ? ਮੈਨੂੰ ਪੁੱਛਿਆ? ਜੇ ਤੂੰ ਮੈਨੂੰ ਬਿਨਾਂ ਪੁੱਛੇ ਇਸ ਘਰ ਚੋਂ ਬਾਹਰ ਪੈਰ ਪੁੱਟਿਆ, ਫਿਰ ਤੂੰ ਬਾਅਦ ਚੋਂ ਇਹੀ ਸਮਝ ਲਈ ਕਿ ਤੇਰੇ ਲਈ ਇਸ ਘਰ ਦੇ ਦਰਵਾਜ਼ੇ ਹਮੇਸ਼ਾ ਲਈ ਬੰਦ ਹੋ ਗਏ।
ਅੱਗੇ ਵੀ ਇੱਕ ਗੱਲ ਕਹੀ ਸੀ ਤੈਨੂੰ, ਹੁਣ ਤੈਨੂੰ ਦੁਬਾਰਾ ਕਹਿ ਰਹੀ ਹਾਂ ਮੈਂ। ਤੇਰੀ ਕਿਸਮਤ ਚੰਗੀ ਆ ਜਿਹੜਾ ਵਿਆਹ ਤੇਰਾ ਇਸ ਘਰ 'ਚ ਹੋ ਗਿਆ, ਨਹੀਂ ਤਾਂ ਤੈਨੂੰ ਪਤਾ ਹੀ ਸੀ।
ਆਹੋ ਮੰਮੀ, ਮੈਨੂੰ ਚੰਗੀ ਤਰ੍ਹਾਂ ਹੀ ਪਤਾ ਹੈ। ਫਿਰ ਮੈਨੂੰ ਜਾਂ ਨਸ਼ੇੜੀ ਮਿਲਣਾ ਸੀ ਤੇ ਜਾਂ ਕੋਈ ਗਰੀਬ ਘਰ। ਕਾਸ਼ ਮੇਰਾ ਵਿਆਹ ਕਿਸੇ ਗਰੀਬ ਨਾਲ ਹੀ ਹੋ ਜਾਂਦਾ। ਗਰੀਬੀ ਤਾਂ ਸਹਿ ਲੈਂਦੀ, ਪਰ ਆਹ ਤਾਨੇ ਮਿਹਣੇ ਨਹੀਂ ਝੱਲੇ ਜਾਂਦੇ।
ਦੇਖ, ਜਿੱਦਾਂ ਹੈ ਨਾ ਮੰਮੀ ਨੇ ਕਿਹਾ, ਜੇ ਤੇਰਾ ਵਿਆਹ ਕਿਸੇ ਨਸ਼ੇੜੀ ਨਾਲ ਹੋ ਜਾਂਦਾ, ਫਿਰ ਉਹ ਮਾਰਦਾ ਕੁੱਟਦਾ ਹੀ ਬਹੁਤ ਹੁੰਦਾ।
ਫਿਰ ਕਹਿਣਾ ਮਾਂ ਅੱਗੇ ਪੋਲਾਂ ਖੋਲਦੀ ਮੇਰੀਆਂ। ਆਪ ਕਿਹੜਾ ਤੁਸੀਂ ਕੁਛ ਨਹੀਂ ਕਰਦੇ।
ਉਹ ਨਹੀਂ ਨਹੀਂ ਮੰਮੀ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਜੋ ਇਹਦੇ ਮੂੰਹ 'ਚ ਆਉਂਦਾ ਉਹੀ ਬੋਲਦੀ ਰਹਿੰਦੀ ਆ, ਪਾਗਲ ਜੀ ਇਹ। ਚੱਲ ਚੱਕ ਆਪਣਾ ਝੋਲਾ, ਰਹਿ ਜਾ ਕੇ ਦਾਦੀ ਕੋਲ ਜਿਹੜਾ ਦੋ ਦਿਨ ਰਹਿ ਕੇ ਆਉਣਾ।
ਹੱਥ ਜੋੜ ਕੇ ਬੇਨਤੀ ਆ ਵੀ ਦੋ ਦਿਨ ਚੱਲੀ ਆ ਤੇ ਬਾਰ-ਬਾਰ ਫੋਨ ਨਾ ਕਰਿਓ, ਦੋ ਦਿਨ ਰਹਿ ਲੈਂਦੇ ਹੋ। ਜੇ ਨਾ ਫੋਨ ਚੱਕਿਆ ਫਿਰ ਕਲੇਸ਼ ਹੋਊਗਾ।
ਇਹ ਗੱਲ ਅੱਜ ਵੀ ਸੱਚੀ ਹੋਣੀ ਆ ਤੇ ਅੱਗੇ ਵੀ, ਕਿਉਂਕਿ ਜਿਹੜਾ ਤੇਰਾ ਘਰ ਆ ਨਾ, ਤੇਰੀ ਭੈਣ ਕਰਕੇ ਹੀ ਖਰਾਬ ਹੋਣਾ।
ਮੈਂ ਵੀ ਤੁਹਾਨੂੰ ਕੱਲ ਵੀ ਕਿਹਾ ਸੀ ਤੇ ਅੱਜ ਵੀ ਕਹਿੰਨੀ ਆ, ਨਾ ਤੁਹਾਨੂੰ ਆਪਣੀ ਘਰ ਵਾਲੀ ਤੇ ਬੱਚਾ ਪਿਆਰਾ ਏ ਤੇ ਨਾ ਮੰਮੀ ਤੁਹਾਨੂੰ ਆਪਣੀ ਨੂੰਹ ਪਿਆਰੀ ਆ। ਤੁਸੀਂ ਪੈਸੇ ਨੂੰ ਅਹਿਮੀਅਤ ਦਿੰਦੇ ਹੋ, ਰਿਸ਼ਤੇ ਨੂੰ ਨਹੀਂ।
ਬੈਠ ਜਾ ਹੀਰੇ, ਜਾ ਲੈਣ ਦੇ ਇਹਨੂੰ ਜਿਹੜਾ ਦੋ ਦਿਨ ਜਾਣਾ ਇਹਨੇ, ਉੱਥੋਂ ਆਪੇ ਰੋਂਦੀ ਆਊਗੀ ਉੱਥੇ।
ਦੇਖ ਮੰਮੀ, ਉਹਦੀ ਕੰਡੀਸ਼ਨ ਕਿੱਦਾਂ ਦੀ ਆ, ਉਹ ਤਾਂ ਨਿਆਣਪੁਣਾ ਦਿਖਾ ਰਹੀ ਆ, ਆਪਾਂ ਤਾਂ ਨਾ ਦਿਖਾਈਏ।
ਤੈਨੂੰ ਹੀਰੇ ਕਿਹਾ ਨਾ ਮੈਂ, ਬਹਿ ਜਾ ਟਿਕ ਕੇ, ਦੋ ਦਿਨ ਵਾਸਤੇ ਗਈ ਹੈ ਨਾ, ਆਪੇ ਆ ਜਾਊਗੀ ਇੱਥੇ ਰੋਂਦੀ। ਠੀਕ ਹੈ, ਜਾ ਮੇਰੇ ਵਾਸਤੇ ਪਾਣੀ ਲੈ ਕੇ ਆ।
ਕਲਰ ਕਰ ਲਿਆ ਮੇਰਾ ਬੇਟਾ, ਸ਼ਾਬਾਸ਼। ਹਾਂ, ਅੱਛੀ ਹੈ ਕਲਰ। ਵਾਓ,
ਤੇਰੀ ਮੰਮੀ ਦੇ ਦੋ ਫੋਨ ਕੱਟਤੇ ਆ, ਆ ਫੇਰ ਫੋਨ ਤੇ ਫੋਨ ਕਰੀ ਜਾਂਦੇ ਆ। ਕਹਿ ਉਹਨਾਂ ਨੂੰ ਚੱਕ ਕੇ ਕਿ ਮੈਂ ਬੱਚਿਆਂ 'ਚ ਬਿਜੀ ਆ। ਹੁਣ ਬੱਚਿਆਂ ਨੂੰ ਛੱਡ ਕੇ ਉੱਧਰ ਨਾ ਵਗ ਜੀ ਗੱਲ ਕਰਨ।
ਠੀਕ ਹੈ, ਮੈਂ ਮੰਮੀ ਨਾਲ ਬਾਅਦ ਚ ਗੱਲ ਕਰ ਲਾਂਗੀ, ਪਰ ਐਦਾਂ ਖਿੱਚ ਕੇ ਬੋਲਣ ਦੀ ਲੋੜ ਨਹੀਂ ਹੈਗੀ। ਉੱਥੇ ਜਦੋਂ ਲੈਣ ਆਏ ਹੋ ਤਾਂ ਵੀ ਮੇਰੀ ਬੇਇੱਜ਼ਤੀ ਕਰਾਈ ਹੈ, ਉੱਥੇ ਵੀ ਨਹੀਂ ਦੇਖਿਆ ਕੌਣ ਹੈਗਾ ਮੇਰੇ ਆਲੇ ਦੁਆਲੇ, ਤੇ ਇੱਥੇ ਹੁਣ ਤੁਸੀਂ ਬੱਚਿਆਂ ਸਾਹਮਣੇ ਮੇਰੀ ਬੇਇੱਜ਼ਤੀ ਕਰੀ ਜਾਂਦੇ ਹੋ।
ਆਹੋ, ਬੱਚਿਆਂ ਨੂੰ ਤਾਂ ਕੁਝ ਪਤਾ ਹੀ ਨਹੀਂ ਕਿ ਉਹਨਾਂ ਦੀ ਮਾਂ ਕੀ ਕਰਦੀ ਹੈ ਕੀ ਨਹੀਂ। ਅੱਜ ਪੂਰੇ ਪੰਜ ਦਿਨਾਂ ਬਾਅਦ ਤੂੰ ਬੱਚਿਆਂ ਨੂੰ ਮਿਲਦੀ ਪਈ ਹੈ।
ਨਹੀਂ, ਤੁਸੀਂ ਮੈਨੂੰ ਪਹਿਲਾਂ ਇੱਕ ਗੱਲ ਦੱਸੋ, ਮੇਰੀ ਇਕੱਲੀ ਦੇ ਇਹ ਬੱਚੇ ਨੇ, ਤੁਹਾਡੇ ਕੁਛ ਨਹੀਂ ਲੱਗਦੇ ਜਾਂ ਮੰਮੀ ਦੇ ਕੁਛ ਨਹੀਂ ਲੱਗਦੇ? ਜੇ ਮੈਂ ਚਾਰ ਦਿਨ ਚਲੀ ਗਈ ਆ ਕਿਤੇ, ਤੁਹਾਨੂੰ ਧਿਆਨ ਰੱਖਣਾ ਪੈ ਗਿਆ ਤੇ ਕੀ ਆਫਤ ਆ ਗਈ?
ਰਾਧਿਕਾ, ਗੱਲ ਪਤਾ ਕੀ ਹੈ, ਬੱਚੇ ਵੱਡੇ ਹੋ ਗਏ ਨੇ, ਉਹ ਜਿੱਦਾਂ ਜਿੱਦਾਂ ਵੱਡੇ ਹੋਈ ਜਾਂਦੇ ਨੇ ਉੱਦਾਂ ਉੱਦਾਂ ਪੁੱਛਦੇ ਨੇ ਕਿ ਮੰਮੀ ਕਿੱਥੇ ਹੈ, ਮੰਮੀ ਸਾਨੂੰ ਸਕੂਲੋਂ ਨਹੀਂ ਲੈਣ ਆਈ, ਮੰਮੀ ਨੇ ਅੱਜ ਰੋਟੀ ਨਹੀਂ ਬਣਾ ਕੇ ਦਿੱਤੀ। ਹੁਣ ਉਹਨਾਂ ਨੂੰ ਮੈਂ ਕੀ ਜਵਾਬ ਦੇਵਾਂ ਕਿ ਤੁਹਾਡੀ ਮਾਂ ਤਾਂ ਆਪਦੀ ਮਾਂ ਦੇ ਮਗਰ ਲੱਗੀ ਹੋਈ ਹੈ ਤੇ ਜਿੱਦਾਂ ਉਹ ਕਹਿੰਦੀ ਹੈ ਤੁਹਾਡੀ ਮਾਂ ਉੱਦਾਂ ਹੀ ਕਰਦੀ ਹੈ।
ਨਹੀਂ, ਤੁਸੀਂ ਬੋਲਣ ਲੱਗਿਆ ਸੋਚਦੇ ਕਿਉਂ ਨਹੀਂ ਪਏ? ਆ ਬੱਚਿਆਂ ਸਾਹਮਣੇ ਕੀ ਬੋਲੀ ਜਾਂਦੇ ਹੋ ਵੀ ਮਾਂ ਦੇ ਮਗਰ ਲੱਗੀ, ਮਾਂ ਦੇ ਮਗਰ ਲੱਗੀ ਹੈ। ਆ ਜੈਸਮੀਨ ਵਾਲਾ ਮੁੱਦਾ ਨਾ ਹੋ ਗਿਆ, ਪਤਾ ਨਹੀਂ ਕੀ ਹੋ ਗਿਆ। ਤੁਸੀਂ ਨਾ ਮੇਰੇ ਨਾਲ ਫਾਲਤੂ ਨਾ ਬੋਲੋ ਜੈਸਮੀਨ ਨੂੰ ਲੈ ਕੇ, ਨਹੀਂ ਤਾਂ ਉਹ ਜਿੱਥੇ ਰਹਿੰਦੀ ਨਾ ਮੈਂ ਪਤਾ ਕਰਕੇ ਜਲੂਸ ਕੱਢ ਕੇ ਆਉਂਗੀ ਉਹਦਾ।
ਉਹ ਮੈਂ ਤਾਂ ਆਪ ਕਹਿਣਾ ਕਿ ਤੂੰ ਜਾ ਕੇ ਵੇਖ ਕੇ ਆਵੇਂ ਕਿ ਜੈਸਮੀਨ ਭਾਬੀ ਰਹਿੰਦੀ ਕਿੱਥੇ ਆ ਤੇ ਉਹ ਕਿਵੇਂ ਰਹਿ ਰਹੀ ਆ। ਸ਼ਾਇਦ ਤੈਨੂੰ ਉਹਦੇ ਹਾਲਾਤਾਂ ਤੇ ਤਰਸ ਹੀ ਆ ਜਾਵੇ। ਆ ਤੇਰੇ ਬੱਚਿਆਂ ਨੂੰ ਤਾਂ ਰੰਗ ਭਰੰਗੇ ਰੰਗ ਮਿਲ ਗਏ ਨੇ ਨਾ, ਉਹਨਾਂ ਬੱਚਿਆਂ ਦੀ ਤਾਂ ਰੰਗ ਭਰੰਗੀ ਜ਼ਿੰਦਗੀ ਫਿੱਕੀ ਹੋਈ ਫਿਰਦੀ ਹੈ, ਉਹ ਵੀ ਇੱਕ ਤੇਰੇ ਕਰਕੇ। ਹੱਥ ਜੋੜ ਕੇ ਹੱਲੇ ਵੀ ਬੇਨਤੀ ਕਰਦਾ, ਜੈਸਮੀਨ ਨੂੰ ਤੇ ਉਹਦੇ ਬੱਚਿਆਂ ਨੂੰ ਇੱਥੇ ਬੁਲਾ ਲਓ।
ਇੱਕ ਦਿਨ ਨਾ ਆ ਮੁੰਡੇ ਦੀ ਸਕੂਲੋਂ ਫੀਸ ਲੇਟ ਸੀਗੀ ਤੇ ਮੈਂ ਤੁਹਾਨੂੰ ਇਹੀ ਗੱਲ ਕਹੀ ਸੀ ਨਾ ਵੀ ਜਿੰਨੀ ਦੇਰ ਤੱਕ ਆਪਾਂ ਨਹੀਂ ਦੇਣੀ ਨਾ, ਇੱਕ ਦਿਨ ਜਾ ਕੇ ਨਾ ਮੈਡਮ ਦੇ ਅੱਗੇ ਹੱਥ ਜੋੜ ਕੇ ਰਿਕਵੈਸਟ ਕਰ ਲਓ ਵੀ ਥੋੜੇ ਦਿਨ ਤੱਕ ਦੇ ਦਾਂਗੇ। ਉਦੋਂ ਤੁਹਾਡੇ ਕੋਲ ਹੱਥ ਜੁੜੇ ਨਹੀਂ, ਆ ਜੈਸਮੀਨ ਵਾਲੇ ਮੁੱਦੇ 'ਚ ਬੜੀ ਜਲਦੀ ਹੱਥ ਜੋੜੇ ਤੁਸੀਂ ਮੇਰੇ ਅੱਗੇ।
ਇੱਕ ਟਾਈਮ ਸੀ ਜਦੋਂ ਔਰਤ ਹੀ ਔਰਤ ਦੀ ਇੱਜ਼ਤ ਢੱਕਦੀ ਹੈ, ਤੇ ਅੱਜ ਉਹ ਟਾਈਮ ਆ ਜਦੋਂ ਔਰਤ ਹੀ ਔਰਤ ਦਾ ਜਲੂਸ ਕੱਢਣ ਫਿਰਦੀ ਹੈ। ਮੇਰੀ ਗੱਲ ਸੁਣ, ਆਪਾਂ ਜੈਸਮੀਨ ਭਾਬੀ ਨੂੰ ਇਸ ਘਰ 'ਚ ਬੁਲਾਉਂਦੇ ਆ, ਉੱਪਰ ਭਾਬੀ ਆਪਣਾ ਰਹੀ ਜਾਂਦੀ ਹੈ, ਆਪਣਾ ਕਮਾਈ ਜਾਂਦੀ ਹੈ ਤੇ ਆਪਣਾ ਖਾਈ ਜਾਂਦੀ ਹੈ। ਨਾਲੇ ਬੱਚਿਆਂ ਦਾ ਆਪਸੀ ਪਿਆਰ ਬਣਿਆ ਹੋਇਆ, ਉਹ ਵਿਚਾਰੇ ਇਹਨਾਂ ਨੂੰ ਮਿਸ ਕਰਦੇ ਪਏ ਨੇ, ਇਹ ਉਹਨਾਂ ਨੂੰ ਮਿਸ ਕਰਦੇ ਪਏ ਨੇ। ਇਹਨਾਂ ਨੂੰ ਉਹਨਾਂ ਦੀ ਯਾਦ ਤਾਂ ਘੱਟ ਆਉਂਦੀ ਹੈ ਕਿਉਂਕਿ ਇਹਨਾਂ ਨੂੰ ਇਹਨਾਂ ਦੀ ਜ਼ਰੂਰਤ ਦੀ ਚੀਜ਼ ਮਿਲਦੀ ਪਈ ਹੈ, ਤੇ ਉਹ ਵਿਚਾਰਿਆਂ ਕੋਲ ਇਸ ਟਾਈਮ ਇਹਨਾਂ ਨੂੰ, ਸਾਨੂੰ, ਤੈਨੂੰ, ਮੈਨੂੰ, ਮੰਮੀ ਨੂੰ ਯਾਦ ਕਰਨ ਤੋਂ ਇਲਾਵਾ ਕੁਛ ਹੈ ਹੀ ਨਹੀਂ।
ਉਹ ਬੱਸ ਕਰੋ, ਤੁਸੀਂ ਵੀ ਨਾ ਹੁਣ ਜਾਣ ਕੇ ਬੱਚਿਆਂ ਦੇ ਅੱਗੇ ਨਾ ਮੈਨੂੰ ਬੋਲਣ ਲੱਗ ਜਾਂਦੇ ਹੋ ਵੀ ਹਾਂ ਉਹ ਵੀ ਸਾਡੇ ਮੂੰਹ ਵੱਲ ਦੇਖਣ। ਉਹ ਵੀ ਨੋਟ ਕਰਦੇ ਨੇ, ਵੱਡੇ ਹੋ ਰਹੇ ਨੇ, ਸਿਆਣੇ ਨੇ ਮੇਰੇ ਬੱਚੇ, ਵੀ ਕਦੇ ਵੀ ਉਹਨਾਂ ਦੇ ਮਾਂ ਪਿਓ ਉਹਨਾਂ ਸਾਹਮਣੇ ਹੱਸ ਕੇ ਕਦੇ ਗੱਲ ਹੀ ਨਹੀਂ ਕੀਤੀ ਆਪਾਂ। ਤੁਹਾਨੂੰ ਵੀ ਤੇ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਨਾ ਵੀ ਆਪਣੀ ਗੱਲਬਾਤ ਦਾ ਅਸਰ ਉਹਨਾਂ ਤੇ ਕਿੰਨਾ ਪੈਂਦਾ ਵਾ।
ਦੇਖ ਰਾਧਿਕਾ, ਜਿੰਨੀ ਦੇਰ ਮੇਰੀ ਬਰਦਾਸ਼ਤ 'ਚ ਹੈਗਾ ਨਾ ਮੈਂ ਕਰ ਰਿਹਾ, ਪਰ ਜਿਸ ਦਿਨ ਮੇਰੀ ਬਰਦਾਸ਼ਤ ਤੋਂ ਬਾਹਰ ਹੋ ਗਿਆ, ਫਿਰ ਮੈਨੂੰ ਕੋਈ ਐਸਾ ਸਟੈਪ ਚੱਕਣਾ ਪੈਣਾ ਜਿਹਦੇ ਨਾਲ ਜਾਂ ਤਾਂ ਤੈਨੂੰ ਜੈਸਮੀਨ ਭਾਬੀ ਨੂੰ ਆਪ ਜਾ ਕੇ ਇੱਥੇ ਲੈ ਕੇ ਆਉਣਾ ਪੈਣਾ, ਜਾਂ ਫਿਰ ਇਹ ਘਰ ਨਾ ਪੂਰਾ ਇੱਕ ਵਾਰ ਖਿੰਡ ਜੂਗਾ।
ਤੁਹਾਡੇ ਕੋਲ ਨਾ ਜੀ ਬਸ ਧਮਕੀਆਂ ਹੀ ਨੇ, ਹੋਰ ਕੁਛ ਨਹੀਂ ਹੈਗਾ। ਆ ਲਓ ਫੜੋ, ਇਹਦੇ 'ਚ ਨਾ ਹਿਸਾਬ ਚੈੱਕ ਕਰ ਲਓ, ਦੋ ਸਾਲਾਂ ਦਾ ਤੇ ਇੱਕ ਮਹੀਨੇ 'ਚ। ਦੋ ਸਾਲਾਂ ਦੇ ਵਿੱਚ ਨਾ ਘੱਟੋ ਘੱਟ ਹਰ ਮਹੀਨੇ 'ਚ ਆਪਾਂ ਦੋ ਤੋਂ ਤਿੰਨ ਹਜ਼ਾਰ ਰੁਪਇਆ ਆਪਾਂ ਨੂੰ ਬਚਦਾ ਸੀਗਾ, ਤੇ ਆਹ ਵਾਲੇ ਮਹੀਨੇ 'ਚ ਆਪਾਂ ਨੂੰ ਸਤਾਰਾਂ ਹਜ਼ਾਰ ਰੁਪਇਆ ਬਚਿਆ। ਮੇਰਾ ਮਤਲਬ ਕਹਿਣ ਦਾ ਇਹ ਕਿ ਜਿੰਨੀ ਦੇਰ ਉਹ ਇੱਥੇ ਰਹਿੰਦੇ ਸੀ ਤੇ ਵਾਧੂ ਦਾ ਖਾਂਦੇ ਵੀ ਰਹੇ ਨੇ, ਤੇ ਜਦੋਂ ਦੇ ਗਏ ਨੇ ਇਸ ਮਹੀਨੇ ਆਪਾਂ ਨੂੰ ਸਤਾਰਾਂ ਹਜ਼ਾਰ ਦੀ ਬਚਤ ਹੋਈ ਹੈ। ਸਤਾਰਾਂ ਹਜ਼ਾਰ ਰੁਪਇਆ ਨਾ ਘੱਟ ਨਹੀਂ ਹੁੰਦਾ। ਚਲੋ ਤੁਸੀਂ ਉੱਪਰਲੇ ਨਿੱਕੇ ਮੋਟੇ ਖਰਚੇ ਕੱਢ ਕੇ ਨਾ ਪੰਦਰਾਂ ਹਜ਼ਾਰ ਰੁਪਇਆ ਲਾ ਲਓ ਮਹੀਨੇ ਦਾ, ਦਸ ਮਹੀਨਿਆਂ ਦਾ ਡੇਢ ਲੱਖ ਰੁਪਇਆ।
ਤੇ ਸਾਲ ਦਾ ਇੱਕ ਲੱਖ ਅੱਸੀ, ਦੋ ਸਾਲ ਦਾ ਤਿੰਨ ਲੱਖ ਸੱਠ। ਪੈਸੇ ਤਾਂ ਜਿੰਨੇ ਮਰਜ਼ੀ ਬਚਾ ਲੈ, ਪਰ ਜਿਹੜੇ ਰਿਸ਼ਤਿਆਂ ਦੇ ਵਿੱਚ ਤੂੰ ਡਿੱਗਦੀ ਪਈ ਆ ਨਾ, ਉਹ ਰਿਸ਼ਤਿਆਂ ਦੇ ਵਿੱਚ ਨਾ ਪੈਸਿਆਂ ਨੇ ਨਹੀਂ ਚੱਕਣਾ।
ਮੈਂ ਕਿਹਾ ਜਦੋਂ ਮੈਨੂੰ ਮਿਲਣਾ ਹੁੰਦਾ ਹੈ, ਮੈਨੂੰ ਉੱਥੇ ਬੁਲਾ ਲਿਆ ਕਰ। ਤੈਨੂੰ ਪਤਾ ਹੈ, ਤੇਰੇ ਆਇਆਂ ਦੇ ਤੇਰੇ ਭੂਆ ਫੁੱਫੜ ਇਤਰਾਜ਼ ਕਰਦੇ ਨੇ।
ਦਾਦੀ, ਜਿੱਦਾਂ ਜਿੱਦਾਂ ਸਾਡੀਆਂ ਬਾਰਾਂ ਹੋਈਆਂ, ਤੂੰ ਸਾਨੂੰ ਵਿਆਹ ਕੇ ਲਾਂਭੇ ਲਾਇਆ, ਇਹਦਾ ਕੀ ਮਤਲਬ ਆ ਕਿ ਸਾਡਾ ਰਿਸ਼ਤਾ ਇੱਥੋਂ ਖਤਮ ਹੋ ਗਿਆ?
ਨਹੀਂ ਸੰਦੀਪ, ਉਹ ਗੱਲ ਨਹੀਂ ਹੈਗੀ। ਸੀ ਮੈਨੂੰ ਬੁੜੇ ਨੂੰ ਰੋਟੀ ਖਾਣ ਦੋ ਤੇ ਮੈਨੂੰ ਤੰਗ ਕਰਨਾ ਹੈ। ਜਿਉਂਦੇ ਜਿਉਂਦੇ ਤੇਰਾ ਪਿਓ ਲਹੂ ਪੀਂਦਾ ਸੀ ਮੇਰਾ, ਹੁਣ ਤੁਸੀਂ ਮੇਰੀ ਜਾਨ ਖਾਣੀ ਹੈ। ਇੱਕਦਮ ਤੂੰ ਇੱਧਰ ਆਈ ਹੈ, ਬਾਅਦ ਨਾਲ ਤੇਰੇ ਭੂਆ ਫੁੱਫੜ ਬੈਠੇ ਹੁੰਦੇ, ਉਹਨਾਂ ਨੇ ਤਾਂ ਮੇਰੀ ਕਲਾਸ ਲਾ ਦੇਣੀ ਸੀ।
ਮੇਰੇ ਸਹੁਰੇ ਵਾਲੇ ਮੈਨੂੰ ਗੱਲ-ਗੱਲ ਤੇ ਤੰਗ ਕਰਦੇ ਆ। ਮੈਂ ਆਪਣਾ ਦੁੱਖ ਤੁਹਾਨੂੰ ਨਾ ਸੁਣਾਵਾਂ ਤੇ ਹੋਰ ਕਿਹਨੂੰ ਸੁਣਾਵਾਂ?
ਚੰਗੇ ਘਰ ਤੇਰਾ ਵਿਆਹ ਕੀਤਾ, ਅਗਲੇ ਘਰ ਕੋਠੀਆਂ ਕਾਰਾਂ ਵਾਲੇ ਨੇ, ਜੇ ਮਾੜਾ ਜਿਹਾ ਤੰਗ ਕਰ ਦਿੱਤਾ ਕਿਹੜੀ ਗੱਲ ਆ ਗਈ?
ਆਹੋ, ਰਹੀ ਤਾਂ ਸਹੀ ਜਾਂਦੇ ਸੀਗੇ, ਹੁਣ ਥੋੜਾ ਜ਼ਿਆਦਾ ਓਵਰ ਹੋ ਗਿਆ ਸੀ ਪੈਸਿਆਂ ਨੂੰ ਲੈ ਕੇ।
ਜੇ ਕੋਈ ਗੱਲ ਸੀ ਸੰਦੀਪ, ਤੂੰ ਮੈਨੂੰ ਉੱਥੇ ਬੁਲਾਉਂਦੀ। ਤੇਰਾ ਬਾਲ ਬੱਚਾ ਹੋਣ ਵਾਲਾ ਹੈ ਤੇ ਤੂੰ ਕੱਲੀ ਆ ਗਈ। ਜੇ ਰਾਹ ਵਿੱਚ ਕੁਛ ਹੋ ਜਾਂਦਾ, ਤੇਰੀ ਸੱਸ ਨੇ ਤਾਂ ਮੈਨੂੰ ਛੱਡਣਾ ਨਹੀਂ ਸੀ।
ਆ ਲਓ ਪਾਣੀ ਰੱਖ ਲਓ ਤੁਸੀਂ ਆਪਣਾ, ਤੁਸੀਂ ਗੱਲਾਂ ਹੀ ਸੁਣਾ ਲਓ, ਮੈਂ ਉਹਦੇ ਨਾਲ ਢਿੱਡ ਭਰ ਲੈਂਦੀ।
ਇਹ ਹਿੱਸੇ ਕਰਕੇ ਨਾ, ਤੁਹਾਡੀ ਜ਼ੁਬਾਨਾਂ ਕਰਕੇ ਮੈਂ ਤੁਹਾਨੂੰ ਟਾਈਮ ਸਿਰ ਵਿਆਹ ਦਿੱਤਾ।
ਦਾਦੀ, ਇਹ ਤੇਰਾ ਅਹਿਸਾਨ ਆ ਸਾਡੇ ਤੇ ਵੀ ਤੂੰ ਸਾਨੂੰ ਛੋਟਿਆਂ ਛੋਟਿਆਂ ਨੂੰ ਪਾਲ ਕੇ ਐਡੇ ਕਰਕੇ ਤੂੰ ਸਾਡਾ ਵਿਆਹ ਕੀਤਾ, ਪਰ ਸਾਡਾ ਦੁੱਖ ਵੀ ਸਮਝ ਨਾ।
ਮੈਂ ਤੁਹਾਨੂੰ ਵਿਆਹ ਦਿੱਤਾ ਨਾ, ਜਿਹੜਾ ਦੁੱਖ ਸੁੱਖ ਆਪਣੇ ਘਰ ਵਾਲੇ ਨਾਲ ਕਰੋ।
ਦਾਦੀ, ਕੁਛ ਦੁੱਖ ਸੁੱਖ ਹੁੰਦੇ ਆ ਜਿਹੜੇ ਆਪਣੇ ਮਾਂ ਪਿਓ ਨਾਲ ਕਰੀਦੇ ਆ, ਜੇ ਮਾਂ ਪਿਓ ਨਹੀਂ ਹੈ ਤਾਂ ਫਿਰ ਦਾਦਾ ਦਾਦੀ ਨਾਲ। ਜੇ ਹੁਣ ਤੁਹਾਡੇ ਨਾਲ ਹੀ ਨਾ ਗੱਲ ਕਰੀਏ ਤੇ ਕਿਹਦੇ ਨਾਲ ਕਰੀਏ? ਤੁਹਾਨੂੰ ਪਤਾ ਹੈ ਜੈਸਮੀਨ ਦਾ ਘਰ ਵਾਲਾ ਬਾਹਰ ਗਿਆ ਹੈ ਤੇ ਉਹਨੇ ਘਰ ਵਾਲੇ ਨੂੰ ਭੇਜਣ ਲਈ ਮੇਰੇ ਤੋਂ ਪੰਜ ਲੱਖ ਰੁਪਇਆ ਲਿਆ। ਹੁਣ ਉਹਨਾਂ ਪੈਸਿਆਂ ਦਾ ਰੌਲਾ ਮੇਰੇ ਘਰ 'ਚ ਚੱਲਦਾ ਪਿਆ। ਜੈਸਮੀਨ ਦੇ ਘਰ ਵਾਲੇ ਨਾਲ ਦੋ ਸਾਲ ਤਾਂ ਗੱਲਬਾਤ ਹੁੰਦੀ ਰਹੀ ਸਾਡੀ, ਉਸ ਤੋਂ ਬਾਅਦ ਉਹਦੇ ਨਾਲ ਕੋਈ ਗੱਲ ਨਹੀਂ ਹੋਈ, ਫੋਨ ਫਾਨ ਉਹਦਾ ਬੰਦ ਆਉਂਦਾ। ਤੇ ਪਰ ਪਤਾ ਇਹ ਲੱਗਾ ਹੈ ਵੀ ਉਹਦੇ ਘਰ ਵਾਲੇ ਨੇ ਕਿਤੇ ਗੋਰੀ ਨਾਲ ਵਿਆਹ ਕਰਵਾ ਲਿਆ। ਹੁਣ ਨੰਬਰ ਵੀ ਬਦਲੀ ਬੈਠਾ ਹੈ ਤੇ ਪਤਾ ਵੀ ਕੁਛ ਨਹੀਂ ਲੱਗ ਰਿਹਾ ਉਹਦਾ। ਤੇ ਮੇਰੇ ਘਰ ਵਾਲੇ ਨੇ ਮੇਰਾ ਜਲੂਸ ਕੱਢਿਆ ਪਿਆ ਵੀ ਪੈਸੇ ਦਵਾ, ਤੇਰੇ ਕਰਕੇ ਦਿੱਤੇ ਸੀ।
ਜਿਨ੍ਹਾਂ ਵਾਸਤੇ ਪੈਸੇ ਲਏ ਸੀ, ਫਿਰ ਤੂੰ ਉਹਨਾਂ ਨਾਲ ਗੱਲ ਕਰ, ਜਾ ਕੇ ਜਸਮੀਨ ਨਾਲ ਗੱਲ ਕਰ, ਉਹਦੀ ਸੱਸ ਨਾਲ ਗੱਲ ਕਰ। ਜੇ ਸੰਦੀਪ ਤੂੰ ਇਹ ਸੋਚਣੀ ਏ ਵੀ ਪੰਜ ਲੱਖ ਰੁਪਇਆ ਮੈਂ ਭਰਾਂ, ਮੇਰੇ ਤਾਂ ਹੱਥ ਖੜੇ ਨੇ। ਜਸਮੀਨ ਦਾ ਘਰ ਵਾਲਾ ਬਾਹਰ ਗੋਰੀਆਂ ਨਾਲ ਵਿਆਹ ਕਰਾਈ ਫਿਰਦਾ ਹੈ ਤੇ ਕਰਜ਼ੇ ਅਸੀਂ ਲਾਈ ਉਹਦੇ। ਤੂੰ ਜਸਮੀਨ ਕੋਲ ਜ- ਗਈ ਏ?
ਉਹ ਮੈਂ ਉਹੀ ਤਾਂ ਕਹਿ ਰਹੀ ਹਾਂ, ਪੂਰੀ ਗੱਲ ਤਾਂ ਸੁਣ ਲਓ। ਤੁਸੀਂ ਤਾਂ ਮੈਨੂੰ ਐ ਟੁੱਟ ਕੇ ਪੈ ਗਏ ਜਿਵੇਂ ਮੈਂ ਉਹਦੀ ਹੈਲਪ ਕਰਕੇ ਕੋਈ ਗੁਨਾਹ ਕਰ ਲਿਆ ਹੁੰਦਾ।
ਹਾਂ ਦੱਸ, ਕੀ ਕਹਿਣਾ ਚਾਹਨੀ ਏ?
ਮੈਂ ਜੈਸਮੀਨ ਕੋਲ ਵੀ ਗਈ ਸੀ ਤੇ ਉਹਦੀ ਸੱਸ ਕੋਲ ਵੀ ਗਈ ਸੀ, ਤੇ ਉੱਥੇ ਪਤਾ ਲੱਗਾ ਵੀ ਉਹਦੀ ਸੱਸ ਨੇ ਤਾਂ ਉਹਨੂੰ ਘਰੋਂ ਕੱਢਤਾ ਤੇ ਉਹ ਵਿਚਾਰੀ ਕਿਰਾਏ ਤੇ ਰਹਿੰਦੀ ਪਈ ਹੈ।
ਸੱਚੀ?
ਆਹੋ, ਸੱਚੀ ਕਹਿ ਰਹੀ ਆ। ਹੁਣ ਇਹ ਗੱਲ ਮੇਰੇ ਸਹੁਰਿਆਂ ਨੂੰ ਪਤਾ ਏ ਵੀ ਜੈਸਮੀਨ ਕਿਰਾਏ ਤੇ ਰਹਿੰਦੀ ਪਈ ਆ। ਉਹਦੇ ਕੋਲ ਤਾਂ ਪੰਜ ਲੱਖ ਛੱਡੋ, ਪੰਜ ਸੌ ਰੁਪਈਆ ਵੀ ਹੈ ਨਹੀਂ ਦੇਣ ਨੂੰ। ਸਹੁਰੇ ਮੇਰੇ ਮਗਰ ਪਏ ਨੇ ਵੀ ਸਾਨੂੰ ਕੁਛ ਦਵਾ, ਸਾਨੂੰ ਕੁਛ ਦਵਾ। ਮੈਂ ਕਿੱਥੋਂ ਦਵਾਵਾਂ? ਪਿਛਲੇ ਇੱਕ ਮਹੀਨੇ ਤੋਂ ਨਾ ਆਹੀ ਪੈਸਿਆਂ ਦਾ ਸਾਡੇ ਘਰੇ ਕਲੇਸ਼ ਚੱਲ ਰਿਹਾ ਵਾ ਤੇ ਮੇਰੇ ਸਹੁਰਿਆਂ ਨੂੰ ਇੰਨਾ ਨਹੀਂ ਪਤਾ ਵੀ ਇਹਦੇ ਨਿਆਣਾ ਨਿੱਕਾ ਹੋਣ ਵਾਲਾ ਵਾ ਤੇ ਇਹਨੂੰ ਇੰਨੀ ਟੈਨਸ਼ਨ ਨਾ ਦਈਏ।
ਮੈਂ ਤੇਰੇ ਸਹੁਰਿਆਂ ਦੀ ਗਲਤੀ ਨਹੀਂ ਸਮਝਦੀ। ਜਿਨ੍ਹਾਂ ਨੇ ਪੰਜ ਲੱਖ ਰੁਪਇਆ ਦੇਣਾ, ਉਹਨਾਂ ਨੇ ਤਾਂ ਕਲਪਨਾ ਹੈ।
ਮੈਂ ਤਾਂ ਹੀ ਇੱਧਰ ਆਈ ਆ ਵੀ ਭੂਆ ਫੁੱਫੜ ਨੂੰ ਬੁਲਾਓ, ਉਹ ਮੇਰੇ ਨਾਲ ਜਾ ਕੇ ਮੇਰੇ ਸਹੁਰਿਆਂ ਨਾਲ ਗੱਲ ਕਰਨ। ਹੁਣ ਜੇ ਮਾਂ ਪਿਓ ਨਹੀਂ ਹੈਗੇ, ਭੂਆ ਫੁੱਫੜ ਤਾਂ ਹੈਗੇ ਹੀ ਆ ਨਾ।
ਹੁਣ ਕਹਿੰਦੀ ਹੈ ਭੂਆ ਫੁੱਫੜ ਨੂੰ ਬੁਲਾਓ। ਪਹਿਲੇ ਫੁੱਫੜ ਨੇ ਮੇਰੀ ਕਲਾਸ ਲਾਣੀ ਹੈ, ਫਿਰ ਲਾਣੀ ਹੈ ਤੁਹਾਡੀ।
ਦਾਦੀ, ਕੀ ਕਰੀਏ ਫਿਰ? ਟਰੱਕ ਥੱਲੇ ਆ ਕੇ ਮਰ ਜਾਈਏ ਦੋਨੇ ਭੈਣਾਂ? ਜਾਂ ਤਾਂ ਫਿਰ ਉਦੋਂ ਜਦੋਂ ਸਾਡੇ ਮਾਂ ਪਿਓ ਗਏ ਸੀਗੇ, ਸਾਡਾ ਵੀ ਗਲਾ ਘੋਟ ਦਿੰਦੀ ਤੇ ਸਾਡਾ ਵੀ ਜੱਬ ਮੁਕਾ ਦਿੰਦੀ।
ਗੱਲ ਸੁਣ ਮੇਰੀ, ਜ਼ਿਆਦਾ ਤੇਰੀ ਲੁੱਤਰੋ ਚਲਦੀ ਪਈ ਏ। ਤੇ ਜਸਵੀਨ ਨੂੰ ਕਿੰਨਾ ਚਿਰ ਹੈ ਘਰੋਂ ਕੱਢੀ ਨੂੰ?
ਮਹੀਨਾ ਤਾਂ ਹੋ ਗਿਆ। ਦੋ ਬੱਚਿਆਂ ਨਾਲ ਵਿਚਾਰੀ ਟੁੱਟੇ ਜੇ ਮੰਜੇ ਤੇ ਪਤਾ ਕਿੰਨਾ ਔਖਾ ਟਾਈਮ ਕੱਢਦੀ ਪਈ ਹੈ। ਨਾ ਤਾਂ ਵਿਚਾਰੀ ਤੋਂ ਕਿਰਾਇਆ ਦਿੱਤਾ ਜਾ ਰਿਹਾ ਹੈ ਤੇ ਨਾ ਹੀ ਰਾਸ਼ਨ ਪੂਰਾ ਹੋ ਰਿਹਾ ਹੈ ਤੇ ਨਾ ਹੀ ਰਸੋਈ 'ਚ ਕੋਈ ਗੈਸ ਚੁੱਲ੍ਹਾ ਹੈ। ਬਹੁਤ ਔਖਾ ਐਡਜਸਟ ਕਰਦੀ ਪਈ ਹੈ। ਤੁਸੀਂ ਤਾਂ ਵਿਆਹ ਕੇ ਲਾਂਭੇ ਲਾਈਆਂ, ਕਦੀ ਸਾਡੇ ਸਹੁਰੇ ਆ ਕੇ ਗੇੜਾ ਮਾਰਿਆ ਵੀ ਅਸੀਂ ਕਿਸ ਹਾਲ ਰਹਿ ਰਹੀਆਂ?
ਆਹੋ, ਹੁਣ ਸਹੁਰਿਆਂ ਨੇ ਕੁਛ ਕਿਹਾ ਤਾਂ ਦਾਦੀ ਯਾਦ ਆ ਗਈ। ਉਦੋਂ ਦਾਦੀ ਦੀ ਯਾਦ ਨਹੀਂ ਆਈ ਜਦੋਂ ਸਹੁਰੇ ਚੰਗੀ ਰਹਿੰਦੀ ਰਹੀ ਏ। ਜਸਵੀਨ ਦਾ ਔਖਾ ਟਾਈਮ ਆਇਆ ਨਾ, ਉਹ ਕੱਟਣ ਡਈ ਏ ਨਾ, ਤੇ ਤੂੰ ਵੀ ਆਪਣਾ ਕੱਟ।
ਦਾਦੀ, ਮੈਂ ਨਾ ਇੱਥੇ ਦੋ ਦਿਨ ਰਹਿਣਾ ਏ। ਜਦੋਂ ਮੇਰਾ ਘਰ ਵਾਲਾ ਆਊਗਾ, ਉਹਨੂੰ ਕੁਝ ਸਮਝਾਓ। ਜੇ ਉਹ ਸਮਝੂਗਾ ਫੇਰ ਹੀ ਜਾਣਾ ਮੈਂ, ਨਹੀਂ ਤਾਂ ਫਿਰ ਆ ਲੈਣ ਦੋ ਭੂਆ ਨੂੰ, ਮੈਂ ਕਰਦੀ ਆ ਗੱਲ ਬਈ ਜਦੋਂ ਤੱਕ ਸਾਡਾ ਪਿਓ ਸੀ, ਤੂੰ ਵੀ ਉਦੋਂ ਤੱਕ ਹੀ ਸਾਡੀ ਭੂਆ ਸੀ।
ਸੰਗ ਬੰਦ ਕਰ ਲੈ ਆਪਣਾ, ਭੂਆ ਨੂੰ ਨਾ ਕੁਛ ਕਹਿ ਬੈਠੀ, ਫੁੱਫੜ ਦਾ ਪਤਾ ਨਾ ਤੈਨੂੰ।
ਆਹੋ, ਪਤਾ ਮੈਨੂੰ, ਤੇਰੀਆਂ ਪੈਨਸ਼ਨਾਂ ਤੇ ਜੀਣ ਵਾਲਾ ਬੰਦਾ ਸਾਨੂੰ ਆਕੜਾਂ ਦਿਖਾਊਗਾ। ਦਾਦੀ, ਸਾਡੇ ਤੋਂ ਗੱਲਾਂ ਨਹੀਂ ਲੁਕੀਆਂ। ਅਠਾਰਾਂ ਹਜ਼ਾਰ ਪੈਨਸ਼ਨ ਆਉਂਦੀ ਦਾਦੇ ਦੀ, ਸਾਰੀ ਤੂੰ ਆਪਣੀ ਧੀ ਨੂੰ ਦੇ ਦਿੰਨੀ ਤੇ ਉਹੋ ਜਿਹੀ ਧੀ ਜਿਹੜੀ ਆਪਣੀ ਮਾਂ ਨੂੰ ਹੀ ਖਾਈ ਜਾਂਦੀ ਹੈ। ਜਿੰਨਾ ਘਰ ਮੇਰੇ ਪਿਓ ਦਾ ਹੈ ਨਾ, ਓਨਾ ਹੀ ਮੇਰਾ ਏ। ਮੈਂ ਜਿੰਨਾ ਚਿਰ ਮਰਜ਼ੀ ਰਵਾਂ ਇੱਥੇ।
ਬੰਸ਼, ਇਹੀ ਦੋਨੋਂ ਭਰਾ ਸੀ ਜਿਹੜੇ ਕਹਿੰਦੇ ਸੀ ਸਾਡੇ ਕੋਲ ਗੱਡੀਆਂ ਆ?
ਹਾਂਜੀ।
ਭਾਜੀ, ਉਹ ਮੈਨੂੰ ਗੁੱਸੇ ਨਾਲ ਕਿਉਂ ਵੇਖਦੇ ਆ?
ਦੇਖੀ ਜਾਂਦੇ ਉਹਦੀਆਂ ਅੱਖਾਂ, ਇੱਧਰ ਆਊਗਾ ਤਾਂ ਦੇਖ ਲਾਂਗੇ।
ਹੁਣ ਤੈਨੂੰ ਇਹ ਕੁਝ ਕਹਿਣਗੇ ਨਾ ਤਾਂ ਮੈਨੂੰ ਦੱਸੀ, ਮੈਂ ਇਹਨਾਂ ਦੀ ਲੇਟ ਹੀ ਆਂਦੀ ਆ। ਹੁਣ ਪਾਉ ਮੈਂ ਪਟਾਕੇ।
ਭਾਜੀ, ਡੈਡੀ ਵੀ ਮੈਨੂੰ ਪਹਿਲਾਂ ਐਦਾਂ ਹੀ ਚੀਜ਼ ਖਿਲਾਉਂਦੇ ਸੀ ਜਿੱਦਾਂ ਉਹ ਆਪਣੇ ਬੇਟੇ ਨੂੰ ਖਿਲਾਉਂਦਾ ਪਿਆ।
ਕਿੰਨੀ ਵਾਰੀ ਕਿਹਾ ਹੈ, ਮੇਰੇ ਸਾਹਮਣੇ ਡੈਡੀ ਦੀ ਗੱਲ ਨਾ ਕਰੇ ਕਰ, ਹਟਦਾ ਨਹੀਂ ਨਾ ਕੋ।
ਚੱਲ ਆ ਮੇਰੇ ਨਾਲ, ਇਹਨਾਂ ਨਾਲ ਥੋੜੀ ਗੱਲ ਕਰਕੇ ਆਈਏ।
ਇੱਧਰ ਹੀ ਆ ਰਹੇ ਨੇ, ਦੇਖੀ ਨਾ ਉਹਨਾਂ ਨਾਲ, ਨਾਲੇ ਕੁਝ ਬੋਲੀ ਵੀ ਨਾ।
ਉਹ ਹਾਂ ਬਈ, ਤੁਸੀਂ ਇੱਥੇ ਹਨੇਰੇ 'ਚ ਬੈਠੇ ਹੋ, ਉੱਤੇ ਆ ਜਾਓ।
ਅੰਕਲ, ਉੱਪਰ ਮੱਛਰ ਬਹੁਤ ਨੇ, ਹਾਲੇ ਤੱਕ ਮੰਮੀ ਵੀ ਨਹੀਂ ਆਏ, ਇਸ ਲਈ ਮੰਮੀ ਦੀ ਵੇਟ ਕਰ ਰਹੇ ਹਾਂ।
ਉਹ ਤਾਂ ਚੱਲ ਠੀਕ ਆ, ਮੈਂ ਉੱਥੇ ਬੰਸ਼ ਨੂੰ ਬੈਠਾ ਚੀਜ਼ ਖਿਲਾ ਰਿਹਾ ਸੀ, ਤੁਸੀਂ ਸਾਡੇ ਵੱਲ ਕੀ ਝਾਕ ਰਹੇ ਸੀ?
ਕੁਛ ਨਹੀਂ ਅੰਕਲ, ਤੁਹਾਨੂੰ ਦੋਨਾਂ ਨੂੰ ਦੇਖ ਕੇ ਨਾ ਇਹਨੂੰ ਡੈਡੀ ਦੀ ਯਾਦ ਆ ਗਈ ਸੀ।
ਅੱਛਾ ਅੱਛਾ, ਜਿੱਦਾਂ ਮੈਂ ਇਹਨੂੰ ਹੁਣ ਚੀਜ਼ ਖਿਲਾ ਰਿਹਾ ਸੀ, ਤੁਹਾਡਾ ਡੈਡੀ ਵੀ ਇੱਦਾਂ ਚੀਜ਼ ਖਿਲਾਉਂਦਾ ਹੋਣਾ, ਉਹ ਚੀਜ਼ ਤੁਹਾਨੂੰ ਯਾਦ ਆ ਗਈ।
ਹਾਂਜੀ ਹਾਂਜੀ।
ਜਾ ਵੰਸ਼, ਆ ਚੀਜ਼ ਖਾ ਲਾ, ਨਾਲੇ ਅੰਦਰ ਕੂਲਰ ਲੱਗਾ ਹੋਇਆ ਤੇ ਫਰੂਟ ਕੱਟਿਆ ਹੋਇਆ, ਆਰਾਮ ਨਾਲ ਬਹਿ ਕੇ ਖਾ। ਯਾਰ ਤੁਹਾਡਾ ਪਿਓ ਵੀ ਤੁਹਾਡੇ ਨਾਲ ਬਹੁਤ ਮਾੜੀ ਕਰ ਗਿਆ। ਕਿੱਥੇ ਤੁਸੀਂ ਏਸੀਆਂ 'ਚ ਬਹਿੰਦੇ ਸੀਗੇ, ਅੱਜ ਇੱਥੇ ਮੱਛਰਾਂ 'ਚ ਬੈਠੇ ਹੋ।
ਕੋਈ ਗੱਲ ਨਹੀਂ ਅੰਕਲ ਜੀ, ਦਿਨ ਚੰਗੇ ਸੀ, ਮਾੜੇ ਆ ਗਏ, ਫਿਰ ਚੰਗੇ ਆ ਜੂਗੇ, ਟੈਨਸ਼ਨ ਨਹੀਂ ਲਈਦੀ ਅੰਕਲ।
ਉਹ ਮੈਂ ਤਾਂ ਕਾਹਦੀ ਟੈਨਸ਼ਨ ਲੈਣੀ ਆ, ਆਪਣੀ ਤਾਂ ਰੋਟੀ ਵਧੀਆ ਚੱਲਦੀ ਪਈ ਆ।
ਬਸ ਫਿਰ ਖਾਓ ਤੇ ਪਾਓ, ਇੱਧਰ ਕੀ ਕਰ ਰਹੇ ਹੋ?
ਓਏ, ਤੈਨੂੰ ਬੋਲਣ ਦੀ ਤਮੀਜ਼ ਨਹੀਂ? ਵੱਡਿਆਂ ਨਾਲ ਕਿਵੇਂ ਬੋਲਦਾ ਤੂੰ? ਉਹ ਚਲੋ ਤੁਹਾਨੂੰ ਅਕਲ ਕਿੱਥੋਂ ਆਣੀ ਆ, ਪਿਓ ਤੁਹਾਡਾ ਇੱਥੇ ਹੈ ਨਹੀਂ, ਮਾਂ ਤੁਹਾਡੀ ਸਾਰਾ ਦਿਨ ਕੰਮ ਤੇ ਰਹਿੰਦੀ ਆ।
ਮੇਰੇ ਮਾਂ ਪਿਓ ਬਾਰੇ ਬੋਲਣ ਦਾ ਨਾ ਤੁਹਾਨੂੰ ਵੀ ਕੋਈ ਹੱਕ ਨਹੀਂ ਹੈਗਾ।
ਬਾਲਾ ਖੂਨ ਵਾਲਾ ਹੀ ਮਾਰਦਾ ਤੇਰਾ, ਇਸ ਉਮਰ 'ਚ ਇੰਨਾ ਗੁੱਸਾ ਕਰਨਾ ਠੀਕ ਨਹੀਂ ਤੇਰੇ ਲਈ।
ਅੰਕਲ, ਜ਼ਿੰਦਗੀ ਤੋਂ ਪਹਿਲੇ ਹੀ ਤੰਗ ਆ, ਤੁਸੀਂ ਤੰਗ ਨਾ ਕਰੋ, ਜਾਓ ਆਪਣੇ ਘਰੇ।
ਉਹ ਤੰਗ ਮੈਂ ਤੁਹਾਨੂੰ ਕੀ ਕੀਤਾ, ਤੰਗ ਤਾਂ ਤੁਹਾਡਾ ਬੁੜਾ ਕਰ ਗਿਆ। ਪੂਰੇ ਮਹੱਲੇ ਨੂੰ ਪਤਾ ਤੁਹਾਡੇ ਪਿਓ ਨੇ ਉੱਥੇ ਗੋਰੀ ਨਾਲ ਵਿਆਹ ਕਰਾ ਲਿਆ ਤੇ ਤੇਰੀ ਮਾਂ ਇੱਥੇ ਝੂਠ ਮਾਂਜਦੀ ਫਿਰਦੀ ਐ।
ਭਾਜੀ, ਮੈਨੂੰ ਇੱਕ ਗੱਲ ਡੈਡੀ ਨੇ ਸਿਖਾਈ ਸੀ, ਇਹ ਦੁਨੀਆ ਹੱਥ ਜੋੜਨ ਨਾਲ ਨਹੀਂ ਮੰਨਦੀ।
ਅੰਕਲ, ਹੁਣ ਜੋ ਵੀ ਬੋਲੋਗੇ ਨਾ ਸੋਚ ਸਮਝ ਕੇ ਬੋਲਣਾ।
ਓ ਹੋ ਹੋ ਹੋ, ਇੱਟ ਮਾਰੇਗਾ? ਮਾਰ, ਹੈ ਹਿੰਮਤ?
ਅੰਕਲ, ਇਹਨੇ ਸੱਚੀ ਮਾਰ ਦੇਣੀ ਹੈ, ਇਹਨੇ ਸਕੂਲੇ ਦੋ ਵਾਰੀ ਸਿਰ ਵੀ ਖੋਲ੍ਹਿਆ ਹੋਇਆ। ਚੰਗਾ ਲੱਗੂਗਾ? ਕੱਲ ਪੱਟੀ ਕਰਾ ਕੇ ਘੁੰਮੋਗੇ। ਭਾਜੀ, ਤੁਸੀਂ ਇੱਟ ਸੱਚੀ ਮਾਰ ਦੇਣੀ ਸੀ?
ਹਾਂ ਅਰਨਬ, ਮੈਂ ਆਪਣੇ ਪਿਓ ਨੂੰ ਜੋ ਮਰਜ਼ੀ ਬੋਲਾਂ, ਹੋਰ ਕੋਈ ਨਹੀਂ ਬੋਲ ਸਕਦਾ।